ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਆਪਣੇ ਚੈਨਲ 13 13 Boutique ਤੇ। ਜਿਵੇਂ ਕਿ ਪਿਛਲੀ ਵੀਡੀਓ ਮੈਂ ਪਾਈ ਸੀ ਲਾਈਨਿੰਗ ਵਾਲੇ ਸਲਵਾਰ ਦੀ ਕਟਿੰਗ, ਤੇ ਅੱਜ ਆਪਾਂ ਕਰਾਂਗੇ ਸਟਿਚਿੰਗ। ਠੀਕ ਹੈ ਜੀ, ਤੇ ਤੁਹਾਨੂੰ ਮਤਲਬ ਗੁੰਮ ਸੀਨਾ ਬਾਰੇ ਦੱਸਾਂਗੇ ਕਿ ਗੁੰਮ ਸੀਨਾ ਕਿੱਦਾਂ ਲਗਾ ਕੇ ਆਪਾਂ ਲਾਈਨਿੰਗ ਵਾਲੀ ਸਲਵਾਰ ਦੀ ਕਟਿੰਗ ਕਰ ਸਕਦੇ ਹਾਂ। ਬਹੁਤ ਹੀ ਸੌਖੇ ਤਰੀਕੇ ਨਾਲ ਦੱਸਾਂਗੀ। ਪਲੀਜ਼ ਵੀਡੀਓ ਫੁੱਲ ਦੇਖਿਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਸਭ ਤੋਂ ਪਹਿਲਾਂ ਆਪਾਂ ਬੈਲਟ ਤਿਆਰ ਕਰਾਂਗੇ। ਬੈਲਟ ਕਿੱਦਾਂ ਤਿਆਰ ਕਰਨੀ ਆ, ਦੇਖ ਸਕਦੇ ਹੋ ਤੁਸੀਂ। ਆਹ ਬੈਲਟ ਤੇ ਇਹ ਬੈਲਟ ਦੇ ਦੋ ਪੀਸ ਲਾਈਨਿੰਗ ਦੇ ਤੇ ਦੋ ਮੇਨ ਕੱਪੜੇ ਦੇ, ਠੀਕ ਹੈ ਜੀ। ਇਹਦਾ ਪਹਿਲਾਂ ਆਪਾਂ ਇੱਕ ਸਾਈਡ ਤੇ ਸੀਨ ਲਗਾ ਲਾਂਗੇ। ਆਹ ਚਾਰ ਪੀਸ ਹੈ। ਆਪਾਂ ਲਾਈਨਿੰਗ ਦਾ ਕੱਪੜਾ ਇੱਕ ਸਾਈਡ ਤੇ, ਦੋਨੋਂ ਲਾਈਨਿੰਗ ਦੇ ਪੀਸ ਇੱਕ ਸਾਈਡ ਤੇ ਰੱਖਾਂਗੇ ਤੇ ਦੋਨੋਂ ਦੂਜੇ ਮੇਨ ਸੂਟ ਦੇ ਕੱਪੜੇ ਤੇ ਇੱਕ ਸਾਈਡ ਤੇ ਰੱਖ ਕੇ ਆਪਾਂ ਸੀਨ ਲਗਾਣੀ ਹੈ। ਠੀਕ ਹੈ ਜੀ, ਇਦਾਂ ਕਰਕੇ ਆਪਾਂ ਸੀਨ ਲਗਾ ਲਾਂਗੇ। ਤੇ ਸੀਨ ਲਗਾਉਣ ਤੋਂ ਬਾਅਦ ਆਪਾਂ ਦੂਜੀ ਸਾਈਡ ਤੇ ਵੀ ਸੇਮ ਇਦਾਂ ਹੀ ਸੀਨ ਲਗਾਣੀ ਆ। ਆਹ ਦੇਖੋ, ਇੱਥੋਂ ਆਪਾਂ ਆਹ ਚਾਰ ਪੀਸ ਹੈ ਤੇ ਦੋ ਲਾਈਨਿੰਗ ਦੇ ਇੱਕ ਸਾਈਡ ਤੇ ਤੇ ਦੋ ਮੇਨ ਕੱਪੜੇ ਦੇ। ਇਹਨੂੰ ਆਪਾਂ ਇਦਾਂ ਫੋਲਡ ਕਰ ਲੈਣਾ, ਫੋਰ ਫੋਲਡ ਆ ਜੇ ਤੇ ਇਦਾਂ ਕਰਕੇ ਇੱਥੋਂ ਆਪਾਂ ਫੇਰ ਸੀਨ ਲਗਾ ਦੇਣੀ ਆ। ਸੀਨ ਲਗਾਉਣ ਤੋਂ ਬਾਅਦ, ਉਸ ਤੋਂ ਬਾਅਦ ਆਪਾਂ ਇਹਨੂੰ ਖੋਲ੍ਹਣਾ ਹੈ। ਆਹ ਦੇਖੋ, ਦੇਖਿਓ, ਇੱਕ ਲਾਈਨਿੰਗ ਦਾ ਉਧਰਲੀ ਸਾਈਡ ਤੇ ਕਰ ਦੇਣਾ ਪੀਸ। ਆਹ ਦੇਖੋ, ਚਾਰ ਪੀਸ ਹੈ ਤੇ ਆਹ ਦੇਖਿਓ, ਧਿਆਨ ਨਾਲ ਦੇਖਿਓ। ਆਹ ਦੇਖੋ, ਲਾਈਨਿੰਗ ਦਾ ਆਪਾਂ ਦੂਜੀ ਸਾਈਡ ਤੇ ਪੀਸ ਕਰ ਦੇਣਾ। ਲਾਈਨਿੰਗ ਦਾ ਕੱਪੜਾ ਦੂਜੀ ਸਾਈਡ ਤੇ ਕਰਕੇ ਤੇ ਆਹ ਦੇਖ ਸਕਦੇ ਗੁੰਮ ਸੀਨ ਲੱਗ ਜਾਂਦੀ ਹੈ। ਤੇ ਗੁੰਮ ਸੀਨ ਲੱਗਣ ਤੋਂ ਬਾਅਦ ਆਪਾਂ ਇਹਦੀ ਚਿੜੀ ਬਣਾ ਲੈਣੀ ਹੈ। ਚਿੜੀ ਕਿੱਦਾਂ ਬਣਾਉਣੀ ਹੈ? ਆਹ ਦੇਖ ਸਕਦੇ, ਇੱਦਾਂ ਕੱਪੜਾ ਆਪਾਂ ਬਰਾਬਰ ਕਰ ਲੈਣਾ ਤੇ ਤੁਸੀਂ ਸਾਈਡਾਂ ਤੇ, ਜੇ ਤੁਸੀਂ ਬਿਗਨਰ ਹੋ, ਤੁਸੀਂ ਸਾਈਡਾਂ ਤੇ ਸੀਨ ਲਗਾ ਲੈਣੀ ਹੈ। ਤੇ ਮੈਂ ਉਸ ਤੋਂ ਬਾਅਦ ਸੀਨ ਦਬਾ ਰਹੀ ਹਾਂ ਜਿਹੜੀ ਮੈਂ ਲਗਾਈ ਹੈ, ਬੈਲਟ ਜੋੜੀ ਹੈ। ਸੀਨ ਲਗਾਉਣ ਤੋਂ ਬਾਅਦ ਆਪਾਂ ਚਿੜੀ ਬਣਾ ਲੈਣੀ ਹੈ। ਚਿੜੀ ਕਿੱਦਾਂ ਬਣਾਉਣੀ ਹੈ, ਆਹ ਦੇਖ ਸਕਦੇ, ਇੱਕ ਧਿਆਨ ਨਾਲ ਦੇਖਿਓ। ਇੱਦਾਂ ਆਪਾਂ ਇਹ ਕੱਪੜਾ ਫੋਲਡ ਕਰਨਾ, ਲਾਈਨਿੰਗ ਦਾ ਵੀ ਤੇ ਦੂਜਾ ਵੀ ਵਿੱਚੋਂ ਫੋਲਡ ਕਰਕੇ ਤੇ ਆਪਾਂ ਇੱਥੇ ਕੋਰਨਰ ਤੇ ਇੱਦਾਂ ਸੀਨ ਲਗਾ ਦੇਣੀ ਆ। ਆਹ ਦੇਖ ਸਕਦੇ ਇੱਦਾਂ। ਠੀਕ ਹੈ ਜੀ। ਤੇ ਜੇ ਹੋਰ ਵੀ ਕੋਈ ਤਰੀਕਾ ਹੈਗਾ ਤਾਂ ਤੁਸੀਂ ਮੈਨੂੰ ਕਮੈਂਟ 'ਚ ਪਲੀਜ਼ ਦੱਸਿਓ ਜ਼ਰੂਰ, ਮੇਰੇ ਨਾਲ ਸ਼ੇਅਰ ਜ਼ਰੂਰ ਕਰਿਓ। ਤੇ ਇੱਦਾਂ ਆਪਾਂ ਕਰਕੇ ਤੇ ਇੱਦਾਂ ਆਪਾਂ ਸੀਨ ਲਗਾ ਕੇ ਤੇ ਆਪਾਂ ਸਾਈਡਾਂ ਤੇ ਵੀ ਸੀਨ ਲਗਾ ਲੈਣੀ ਆ, ਤਾਂ ਕਿ ਜਿਹੜਾ ਕੱਪੜਾ ਅੱਗੇ ਪਿੱਛੇ ਨਾ ਜਾ ਸਕੇ ਤੇ ਮਤਲਬ ਜਦੋਂ ਆਪਾਂ ਨੇਫਾ ਫੋਲਡ ਕਰੀਏ, ਉਹਦੇ ਵਿੱਚ ਲਾਈਨਿੰਗ ਦਾ ਕੱਪੜਾ ਇਕੱਠਾ ਨਾ ਹੋ ਸਕੇ। ਤੇ ਇੱਦਾਂ ਕਰਕੇ ਆਪਾਂ ਸੀਨ ਲਗਾਉਣ ਤੋਂ ਬਾਅਦ ਆਪਾਂ ਕੱਪੜਾ ਵਿੱਚ ਦੇ ਦੇਣਾ ਚੰਗੀ ਤਰ੍ਹਾਂ ਤੇ ਬਹੁਤ ਹੀ ਅਰਮਾਨ ਨਾਲ ਤੇ ਸਫਾਈ 'ਚ ਇਹ ਚੀਜ਼ ਬਣਾਉਣੀ ਆ। ਦੇਖੋ, ਕੋਰਨਰ ਬਣ ਗਿਆ, ਮੇਰੀ ਵੀ ਜਿਹੀ ਬਣ ਗਈ ਆ। ਵੀ ਬਣਨ ਤੋਂ ਬਾਅਦ ਆਪਾਂ ਸਾਈਡਾਂ ਤੇ ਸੀਨ ਲਗਾ ਸਕਦੇ ਹਾਂ। ਠੀਕ ਹੈ ਜੀ, ਤੁਸੀਂ ਸੀਨ ਜ਼ਰੂਰ ਲਗਾਉਣੀ, ਨਹੀਂ ਤੇ ਤੁਹਾਡਾ ਕੱਪੜਾ ਲਾਈਨਿੰਗ ਦਾ ਜਦੋਂ ਤੁਸੀਂ ਨਾੜਾ ਪਾਓਗੇ ਤੇ ਤੁਹਾਡਾ ਬਹੁਤ ਪ੍ਰੋਬਲਮ ਆਏਗੀ, ਕੱਪੜਾ ਇਕੱਠਾ ਹੋ ਜਾਂਦਾ।
ਤੇ ਉਸ ਤੋਂ ਬਾਅਦ ਆਪਾਂ ਇਹਦਾ ਨੇਫਾ ਫੋਲਡ ਕਰ ਲਾਂਗੇ। ਠੀਕ ਹੈ ਜੀ, ਆਹ ਦੇਖੋ, ਇੱਦਾਂ ਕਰਕੇ ਆਪਾਂ ਫੋਲਡ ਕਰਕੇ ਨੇਫਾ ਫੋਲਡ ਕਰ ਲੈਣਾ, ਮਤਲਬ ਯਾਨੀ ਕਿ ਬੈਲਟ ਤਿਆਰ ਕਰ ਲੈਣੀ ਆਪਾਂ। ਤੇ ਨੇਫਾ ਬਹੁਤ ਹੀ ਸਫਾਈ 'ਚ ਫੋਲਡ ਕਰਨਾ ਤੇ ਧਿਆਨ ਨਾਲ ਫੋਲਡ ਕਰਨਾ, ਕਿਉਂਕਿ ਲਾਈਨਿੰਗ ਵਾਲੀ ਸਲਵਾਰ ਹੈ। ਠੀਕ ਹੈ ਜੀ, ਮੇਰਾ ਹੋ ਗਿਆ ਨੇਫਾ ਫੋਲਡ। ਉਹ ਤੋਂ ਬਾਅਦ ਆਪਾਂ ਸਲਵਾਰ ਤਿਆਰ ਕਰਾਂਗੇ, ਸਲਵਾਰ ਦੇ ਪੱਲੇ ਜੋੜਾਂਗੇ, ਪੱਲੇ ਕੁੰਦੇ। ਪੱਲੇ ਕੁੰਦਿਆਂ ਦੀ ਵੀ ਆਪਾਂ ਗੁੰਮ ਸੀਨਾ ਲਗਾਉਣੀਆਂ। ਤੇ ਮੇਰੀ ਬੈਲਟ ਤਿਆਰ ਹੈ ਤੇ ਤੁਸੀਂ ਐਕਸਟਰਾ ਧਾਗੇ ਕਟਿੰਗ ਕਰ ਲੈਣੇ ਆ। ਆਹ ਦੇਖ ਸਕਦੇ ਤੁਸੀਂ, ਬੈਲਟ ਤਿਆਰ ਹੈ ਤੇ ਇਹਨੂੰ ਆਪਾਂ ਰੱਖ ਦਾਂਗੇ ਸਾਈਡ ਤੇ। ਤੇ ਆਹ ਮੇਰਾ ਐਕਸਟਰਾ ਕੱਪੜਾ, ਇਹਨੂੰ ਮੈਂ ਕਟਿੰਗ ਕਰ ਰਹੀ ਹਾਂ, ਲਾਈਨਿੰਗ ਵਾਲਾ ਵੱਧ ਹੈ ਤੇ ਤੁਸੀਂ ਵੀ ਬਰਾਬਰ ਕਰ ਲੈਣਾ ਕੱਪੜਾ। ਠੀਕ ਹੈ ਜੀ, ਇਹਨੂੰ ਆਪਾਂ ਸਾਈਡ ਤੇ ਰੱਖ ਦਾਂਗੇ ਤੇ ਉਸ ਤੋਂ ਬਾਅਦ ਆਪਾਂ ਲਵਾਂਗੇ ਪੱਲੇ ਕੁੰਦੇ, ਉਹ ਸਟਿਚ ਕਰਾਂਗੇ, ਉਹਨਾਂ ਦੀ ਵੀ ਆਪਾਂ ਗੁੰਮ ਸੀਨਾ ਲਗਾਵਾਂਗੇ। ਤੇ ਕਿੱਦਾਂ ਸੀਨਾ ਲਗਾਉਣੀ ਹੈ ਤੇ ਤੁਸੀਂ ਧਿਆਨ ਨਾਲ ਦੇਖਿਓ। ਇੱਦਾਂ ਆਪਾਂ ਖੋਲ੍ਹ ਲੈਣਾ ਸਾਰੀ ਸਲਵਾਰ। ਠੀਕ ਹੈ ਜੀ, ਇੱਕ ਸਾਈਡ ਤੇ ਆਪਾਂ ਕੁੰਦੇ ਲੈ ਲਾਂਗੇ। ਪਹਿਲਾਂ ਆਪਾਂ ਆਸਣ ਦੀਆਂ ਸੀਨਾਂ ਲਗਾਵਾਂਗੇ ਦੋਨਾਂ ਦੀਆਂ, ਪਹਿਲਾਂ ਇੱਕ ਦੀਆਂ ਲਗਾ ਕੇ ਫਿਰ ਦੂਜੀ ਦੀਆਂ ਸੀਨਾਂ ਲਗਾਵਾਂਗੇ। ਆਹ ਦੇਖੋ ਕਿੱਦਾਂ ਲਗਾਉਣੀ ਆ। ਆਹ ਦੇਖੋ, ਇੱਕ ਸਾਈਡ ਜਿੱਦਾਂ ਤੁਸੀਂ ਬੈਲਟ ਦੀ ਸੀਨ ਲਗਾਈ ਹੈ ਕਿ ਇੱਕ ਸਾਈਡ 'ਤੇ ਤੁਹਾਡੇ ਦੋਨੋਂ ਲਾਈਨਿੰਗ ਦੇ ਪੱਲੇ ਹੋਣੇ ਚਾਹੀਦੇ ਤੇ ਇੱਕ ਸਾਈਡ 'ਤੇ ਤੁਹਾਡੇ ਮੇਨ ਸੂਟ ਦੇ ਪੱਲੇ ਹੋਣੇ ਚਾਹੀਦੇ ਤੇ ਤੁਸੀਂ ਪੁੱਠੇ ਸਾਈਡ 'ਤੇ, ਉਲਟ ਸਾਈਡ 'ਤੇ ਸੀਨ ਲਗਾਉਣੀ ਆ। ਆਹ ਦੇਖ ਸਕਦੇ ਤੁਸੀਂ, ਆਹ ਦੋਨੋਂ ਲਾਈਨਿੰਗ ਦਾ ਕੱਪੜਾ ਤੇ ਨੀਚੇ ਦੋਨੋਂ, ਆਹ ਦੇਖੋ, ਇਹ ਮੇਨ ਸੂਟ ਦਾ ਕੱਪੜਾ। ਇੱਦਾਂ ਆਪਾਂ ਇੱਥੇ ਸੀਨ ਲਗਾ ਦੇਣੀ ਆ। ਇਹਨੂੰ ਤੁਸੀਂ ਬਰਾਬਰ ਕਰ ਲੈਣਾ। ਬਰਾਬਰ ਕਰਨ ਤੋਂ ਬਾਅਦ ਆਪਾਂ ਸੀਨ ਲਗਾ ਲੈਣੀ, ਸਫਾਈ 'ਚ ਲਗਾਉਣੀ ਹੈ ਵੀ ਸੀਨ। ਠੀਕ ਹੈ ਜੀ, ਆਹ ਦੇਖੋ, ਦੇਖ ਸਕਦੇ ਤੁਸੀਂ, ਹੁਣ ਮੈਂ ਤੁਹਾਨੂੰ ਖੋਲ੍ਹ ਕੇ ਦਿਖਾਉਂਦੀ ਹਾਂ। ਆਪਾਂ ਲਾਈਨਿੰਗ ਦਾ ਕੱਪੜਾ ਦੂਜੀ ਸਾਈਡ 'ਤੇ ਕਰ ਦਾਂਗੇ ਤੇ ਇਹ ਗੁੰਮ ਸੀਨ ਲੱਗ ਜਾਂਦੀ ਹੈ। ਉਹ ਤੋਂ ਬਾਅਦ ਆਪਾਂ ਦੂਜਾ ਵੀ ਆਸਣ ਜੋੜ ਲਾਂਗੇ, ਸੇਮ ਇੱਦਾਂ ਹੀ ਜੋੜਾਂਗੇ। ਠੀਕ ਹੈ ਜੀ, ਮੈਂ ਆਸਣ ਦੇ ਸੀਨਾਂ ਲਗਾਤੀਆਂ ਤੇ ਉਸ ਤੋਂ ਬਾਅਦ ਆਪਾਂ ਇਹਦੇ ਨਾਲ ਪੱਲੇ ਜੋੜਨੇ ਆ।
ਤੇ ਪੱਲੇ ਕਿੱਦਾਂ ਜੋੜਨੇ ਆ, ਇਹ ਵੀ ਤੁਸੀਂ ਧਿਆਨ ਨਾਲ ਦੇਖਿਓ। ਇਹਨੂੰ ਆਪਾਂ ਅਲੱਗ-ਅਲੱਗ ਕਰ ਲੈਣਾ ਤੇ ਇਹਨੂੰ ਆਪਾਂ ਇੱਦਾਂ ਖੋਲ੍ਹ ਲਾਂਗੇ, ਆਹ ਦੇਖਿਓ। ਠੀਕ ਹੈ ਜੀ, ਤੁਸੀਂ ਕੋਈ ਵੀ ਕੁੰਦਾ ਜਿਹੜੇ ਜੋੜੇ ਆ, ਉਹ ਤੁਸੀਂ ਲੈ ਲੈਣਾ, ਜਿਨ੍ਹਾਂ ਦੇ ਆਸਣ ਜੋੜੇ, ਇੱਕ ਪੀਸ ਲੈ ਲੈਣਾ ਤੁਸੀਂ, ਉਹਦੇ ਨਾਲ ਹੀ ਆਪਾਂ ਦੋਨੋਂ ਪੱਲੇ ਜੋੜਨੇ ਆ, ਦੋਨਾਂ ਸਾਈਡਾਂ ਤੇ, ਇੱਕ ਉਧਰਲੀ ਸਾਈਡ ਤੇ, ਇੱਕ ਉਧਰਲੀ ਸਾਈਡ ਤੇ। ਤੇ ਇਹਦੀਆਂ ਵੀ ਆਪਾਂ ਗੁੰਮ ਸੀਨਾ ਲਗਾਵਾਂਗੇ। ਇੱਦਾਂ ਆਪਾਂ ਬਰਾਬਰ ਕਰ ਲੈਣਾ ਕੱਪੜਾ। ਜੇ ਤੁਹਾਡਾ ਕੱਪੜਾ ਵੱਧ ਘੱਟ ਹੈ ਤਾਂ ਤੁਸੀਂ ਬਾਕੀ ਕਟਿੰਗ ਕਰ ਲੈਣਾ, ਤੇ ਤੁਹਾਡੇ ਕੱਪੜੇ ਵਿੱਚ ਵਲ ਨਹੀਂ ਹੋਣਾ ਚਾਹੀਦਾ, ਕੋਈ ਵੱਧ ਘੱਟ ਨਹੀਂ ਹੋਣਾ ਚਾਹੀਦਾ। ਆਹ ਦੇਖੋ, ਗੁੰਮ ਸੀਨਾ ਲੱਗ ਗਈਆਂ ਆਸਣ ਦੀਆਂ। ਉਹ ਤੋਂ ਬਾਅਦ ਆਹ ਦੇਖੋ, ਸਾਈਡ ਤੋਂ ਆਪਾਂ ਇਹਦੇ ਨਾਲ ਪੱਲੇ ਜੋੜਾਂਗੇ। ਆਹ ਮੇਰੇ ਪੱਲੇ ਕਟਿੰਗ ਕੀਤੇ ਹੋਏ। ਠੀਕ ਹੈ ਜੀ, ਤੁਸੀਂ ਸਿੱਧਾ ਪੁੱਠਾ ਦੇਖ ਲੈਣਾ। ਮੈਂ ਹਮੇਸ਼ਾ ਜਿਹੜਾ ਇੱਦਾਂ ਸਿੰਪਲ ਕੱਪੜਾ ਹੁੰਦਾ ਤੇ ਉਹਦੇ ਆਪਾਂ ਪੁੱਠੇ ਸਾਈਡ 'ਤੇ ਸਿੱਧੇ ਸਿੱਧੇ ਲਾਈਨਾਂ ਬਣਾ ਸਕਦੇ ਹਾਂ ਚਾਕ ਨਾਲ, ਤੇ ਜਿਹੜਾ ਸਾਨੂੰ ਪੁੱਠ ਸਿੱਧ ਪਤਾ ਚੱਲ ਸਕੇ। ਤੇ ਤੁਸੀਂ ਪੁੱਠ ਸਿੱਧ ਦੇਖ ਕੇ ਹੀ ਤੁਸੀਂ ਸੀਨਾ ਲਗਾਉਣੀ ਆ। ਆਹ ਦੇਖੋ, ਇਹ ਆ ਮੇਰੇ ਪੱਲੇ ਤੇ ਆਪਾਂ ਕੁੰਦੇ ਨਾਲ ਅਟੈਚ ਕਰਾਂਗੇ। ਤੇ ਇੱਦਾਂ ਹੀ ਆਪਾਂ ਅਟੈਚ ਕਰਨੇ ਆ ਕਿ ਇੱਕ ਸਾਈਡ 'ਤੇ ਮੇਰੇ ਦੋਨੋਂ ਲਾਈਨਿੰਗ ਦੇ ਕੱਪੜੇ ਹੋਣੇ ਚਾਹੀਦੇ ਆ ਤੇ ਇੱਕ ਸਾਈਡ 'ਤੇ ਦੂਜਾ ਕੱਪੜਾ ਹੋਣਾ ਚਾਹੀਦਾ। ਤੇ ਆਹ ਦੇਖੋ, ਮੈਂ ਲਾਈਨਿੰਗ ਵਾਲਾ ਕੱਪੜਾ ਇੱਧਰਲੀ ਸਾਈਡ 'ਤੇ ਕਰਕੇ ਤੇ ਦੂਜੀ ਸਾਈਡ 'ਤੇ ਦੋਨੋਂ ਕੱਪੜੇ ਆ, ਮਤਲਬ ਮੇਨ ਸਲਵਾਰ ਦਾ ਕੱਪੜਾ। ਠੀਕ ਹੈ ਜੀ, ਤੇ ਇਹ ਦੋਨੋਂ ਲਾਈਨਿੰਗ ਦਾ ਕੱਪੜਾ ਉਹਦੇ ਉੱਪਰ ਹੀ ਇੱਦਾਂ ਰੱਖ ਕੇ ਇੱਦਾਂ ਚਾਰ ਪੀਸ ਤੇ ਆਪਾਂ ਇੱਦਾਂ ਸੀਨ ਲਗਾ ਦੇਣੀ ਹੈ। ਠੀਕ ਹੈ ਜੀ, ਇਹਨੂੰ ਬਰਾਬਰ ਕਰਕੇ ਤੇ ਆਪਾਂ ਸੀਨ ਲਗਾ ਲਾਂਗੇ। ਠੀਕ ਹੈ ਜੀ, ਮੈਂ ਇੱਕ ਸਾਈਡ ਤੋਂ ਪੱਲਾ ਜੋੜਤਾ, ਦੇਖ ਸਕਦੇ ਤੁਸੀਂ। ਆਹ ਦੇਖੋ, ਇਹ ਸਿੱਧਾ ਸਾਈਡ ਆ, ਇਹ ਪੁੱਠਾ ਸਾਈਡ ਆ। ਆਹ ਦੇਖੋ, ਗੁੰਮ ਸੀਨ ਲੱਗੀ ਆ। ਉਹ ਤੋਂ ਬਾਅਦ ਮੈਂ ਦੂਜੀ ਸਾਈਡ ਤੇ ਵੀ ਸੇਮ ਇਦਾਂ ਹੀ ਆਪਾਂ ਜੋੜਨਾ। ਠੀਕ ਹੈ ਜੀ, ਇੱਦਾਂ ਹੀ ਆਪਾਂ ਬਰਾਬਰ ਕਰ ਲੈਣਾ ਕੱਪੜਾ। ਲਾਈਨਿੰਗ ਵਾਲਾ ਕੱਪੜਾ ਥੋੜ੍ਹਾ ਟਾਈਮ ਲੱਗਦਾ ਇਹਨੂੰ ਸੈੱਟ ਕਰਨ ਤੇ। ਪਰ ਮੈਂ ਇੱਕ ਇੱਕ ਚੀਜ਼, ਨਿੱਕੀ ਨਿੱਕੀ ਚੀਜ਼ ਦੱਸ ਰਹੀ ਹਾਂ ਸਟੈਪ ਬਾਈ ਸਟੈਪ, ਕਿੱਦਾਂ ਆਪਾਂ ਕੱਪੜਾ ਸੈੱਟ ਕਰਨਾ। ਆਹ ਦੇਖੋ, ਆਹ ਚਾਰੇ ਪੀਸ ਹੈ, ਦੇਖ ਸਕਦੇ ਤੁਸੀਂ।
ਤੇ ਆਹ ਦੇਖ ਸਕਦੇ ਤੁਸੀਂ, ਇੱਦਾਂ ਚਾਰੇ ਪੀਸ ਆਪਾਂ ਇੱਦਾਂ ਬਰਾਬਰ ਰੱਖ ਲੈਣੇ ਆ ਕਿ ਲਾਈਨਿੰਗ ਦਾ ਕੱਪੜਾ ਸੇਮ ਦੂਜੇ ਪਾਸੇ ਹੋਣਾ ਤੇ ਦੂਜੇ ਕੱਪੜੇ ਇੱਕ ਸਾਈਡ ਤੇ ਰੱਖ ਕੇ ਤੇ ਫਿਰ ਲਾਈਨਿੰਗ ਦਾ ਕੱਪੜਾ ਆਪਣਾ ਦੂਜੇ ਸਾਈਡ ਤੇ ਉਹਨੂੰ ਕਰ ਦਾਂਗੇ। ਠੀਕ ਹੈ ਜੀ, ਉਲਟਾ ਦਾਂਗੇ ਤੇ ਇਹਦਾ ਆਪਾਂ ਕੱਪੜਾ ਬਰਾਬਰ ਕਰਕੇ ਤੇ ਸੀਨ ਲਗਾ ਲਾਂਗੇ। ਠੀਕ ਹੈ ਜੀ, ਦੇਖ ਸਕਦੇ ਤੇ ਮੇਰੇ ਦੋਨੋਂ ਪੱਲੇ ਨਾਲ ਜੁੜ ਗਏ ਆ ਤੇ ਹੁਣ ਰਹਿ ਗਿਆ ਮੇਨ ਕੁੰਦਾ ਦੂਜਾ ਜਿਹੜੇ ਜੋੜਨੇ ਆ। ਠੀਕ ਹੈ ਜੀ, ਇੱਦਾਂ ਤੁਸੀਂ ਬਰਾਬਰ ਕੱਪੜਾ ਕਰਕੇ ਆਹ ਦੇਖ ਸਕਦੇ ਗੁੰਮ ਸੀਨ ਹੈ, ਇਹ ਪੁੱਠਾ ਸਾਈਡ ਹੈ ਤੇ ਇਹਨੂੰ ਇੰਟਰਲੋਕ ਕਰਨ ਦਾ ਕੋਈ ਨਹੀਂ ਹੈਗਾ, ਮਤਲਬ ਬਹੁਤ ਹੀ ਸਫਾਈ 'ਚ ਲੱਗਦੀ ਹੈ ਸਲਵਾਰ ਤੇ ਨਾ ਹੀ ਧਾਗੇ ਬਾਹਰ ਨਿਕਲਦੇ ਆ ਤੇ ਇੰਟਰਲੋਕ ਕਰਨ ਦੀ ਕੋਈ ਪ੍ਰੋਬਲਮ ਨਹੀਂ ਹੈ। ਤੁਸੀਂ ਇੰਟਰਲੋਕ ਕਰਨ ਤੋਂ ਬਿਨਾਂ ਇੱਦਾਂ ਪਾ ਸਕਦੇ ਹੋ ਤੇ ਇੱਦਾਂ ਆਪਾਂ ਇੰਟਰਲੋਕ ਕਰਦੇ ਹਾਂ ਤੇ ਕਾਫੀ ਟਾਈਮ ਲੱਗ ਜਾਂਦਾ। ਇਹਦੇ ਨਾਲ ਸਲਵਾਰ ਵੀ ਤੁਹਾਡੀ ਬਹੁਤ ਸਫਾਈ 'ਚ ਲੱਗੇਗੀ। ਤੇ ਇੱਦਾਂ ਆਪਾਂ ਬਰਾਬਰ ਕਰ ਲੈਣਾ ਕੱਪੜਾ ਤੇ ਜਿਹੜਾ ਤੁਹਾਡਾ ਵੱਧ ਘੱਟ ਕੱਪੜਾ ਤੁਸੀਂ ਉਹਦੀ ਕਟਿੰਗ ਕਰ ਲੈਣੀ ਹੈ ਐਕਸਟਰਾ ਕੱਪੜੇ ਦੀ। ਠੀਕ ਹੈ ਜੀ, ਤੇ ਕੱਪੜਾ ਤੁਸੀਂ ਬਰਾਬਰ ਜ਼ਰੂਰ ਕਰਨਾ। ਜੇ ਤੁਹਾਡਾ ਵੱਧ ਘੱਟ ਕੱਪੜਾ ਹੋਏਗਾ ਤਾਂ ਤੁਹਾਡੇ ਸਲਵਾਰ 'ਚ ਭੁੰਗ ਪਏਗਾ, ਵਲ ਪੈਣਗੇ ਤੇ ਜਿੱਦਾਂ ਤੁਸੀਂ ਪੌਂਚੇ ਦੇ ਸਾਈਡ 'ਤੇ ਤੁਹਾਡਾ ਕੱਪੜਾ ਉੱਪਰ ਥੱਲੇ ਹੋਏਗਾ ਜਾਂ ਸਾਈਡ 'ਤੇ ਹੋਏਗਾ, ਪ੍ਰੈਸ ਕਰਨ 'ਚ ਪ੍ਰੋਬਲਮ ਹੋਏਗੀ, ਕੱਪੜਾ ਇਕੱਠਾ ਹੋ ਜਾਏਗਾ, ਲਾਈਨਿੰਗ ਦਾ ਘੱਟ ਹੋਏਗਾ ਜਾਂ ਦੂਜਾ ਘੱਟ ਹੋਏਗਾ ਤੇ ਕੱਪੜਾ ਤੁਹਾਡਾ ਇਕੱਠਾ ਹੋਏਗਾ ਤੇ ਤੁਹਾਨੂੰ ਮਤਲਬ ਜਿੱਦਾਂ ਤੁਸੀਂ ਸਲਵਾਰ ਵੇਅਰ ਕੀਤੀ ਹੋਈ ਤੇ ਤੁਹਾਡੇ ਪੌਂਚੇ ਤੋਂ ਕੱਪੜਾ ਇਕੱਠਾ ਹੋ ਜਾਏਗਾ ਥੱਲੇ ਵਾਲੀ ਸਾਈਡ 'ਤੇ। ਠੀਕ ਹੈ, ਢਿੱਲ ਪਏਗੀ ਤੇ ਕੱਪੜਾ ਇਕੱਠਾ ਹੋ ਜਾਏਗਾ ਤੇ ਲਾਈਨਿੰਗ ਦਾ ਘੱਟ ਹੋਏਗਾ ਤਾਂ ਤੁਹਾਨੂੰ ਖਿੱਚ ਪਏਗੀ। ਇਸ ਲਈ ਤੁਸੀਂ ਕੱਪੜਾ ਜ਼ਰੂਰ ਬਰਾਬਰ ਕਰਨਾ। ਬਰਾਬਰ ਕਰਨ ਤੋਂ ਬਾਅਦ ਤੁਸੀਂ ਕਟਿੰਗ ਕਰ ਲੈਣਾ ਜਿਹੜਾ ਤੁਹਾਡਾ ਐਕਸਟਰਾ ਕੱਪੜਾ ਹੋਏਗਾ। ਤੇ ਆਹ ਦੇਖੋ, ਇੱਦਾਂ ਬਰਾਬਰ ਕਰਕੇ ਤੁਸੀਂ, ਤੇ ਜੇ ਨਹੀਂ ਤੇ ਤੁਸੀਂ ਪ੍ਰੈਸ ਕਰਕੇ ਵੀ ਇਹਨੂੰ ਬਰਾਬਰ ਕਰ ਸਕਦੇ ਹੋ। ਪ੍ਰੈਸ ਨਾਲ ਤੇ ਬਹੁਤ ਸਫਾਈ ਆਉਂਦੀ ਹੈ ਤੇ ਪ੍ਰੈਸ ਜ਼ਰੂਰ ਕਰ ਲੈਣੀ। ਤੇ ਪ੍ਰੈਸ ਕਰਨ ਤੋਂ ਬਾਅਦ ਤੁਸੀਂ ਕੱਪੜਾ ਬਰਾਬਰ ਵੱਧ ਘੱਟ ਜਿਹੜਾ ਦੋਨੋਂ ਬਰਾਬਰ ਕਰ ਲੈਣੇ, ਕਟਿੰਗ ਕਰ ਲੈਣੀ ਹੈ। ਉਹ ਤੋਂ ਬਾਅਦ ਆਪਾਂ ਜਿਹੜਾ ਲਾਸਟ ਮੇਰਾ ਕੁੰਦਾ ਰਹਿੰਦਾ ਉਹਨੂੰ ਆਪਾਂ ਜੋੜਾਂਗੇ ਮੇਨ। ਇਹ ਔਖਾ ਥੋੜ੍ਹਾ। ਆਹ ਦੇਖੋ, ਚਾਰ ਪੀਸ ਕਰਨ ਤੋਂ ਬਾਅਦ ਆਹ ਲਾਈਨਿੰਗ ਦਾ ਕੱਪੜਾ ਆਪਾਂ ਇੱਧਰਲੀ ਸਾਈਡ 'ਤੇ ਕਰਕੇ ਆਪਾਂ ਵਿੱਚ ਸੀਨ ਲਗਾਉਣੀ ਹੈ ਤੇ ਵਿੱਚੋਂ ਕੱਪੜਾ ਕੱਢੀ ਜਾਣਾ। ਠੀਕ ਹੈ ਜੀ, ਇੱਦਾਂ ਆਪਾਂ ਵਿੱਚੋਂ ਕੱਪੜਾ ਕੱਢੀ ਜਾਣਾ। ਤੇ ਇਹ ਤੇ ਬਹੁਤ ਸੌਖਾ ਹੈ, ਵਿੱਚੋਂ ਕੱਪੜਾ ਨਿਕਲ ਜਾਣਾ। ਲਾਸਟ ਵਾਲਾ ਜਿਹੜਾ ਆਪਾਂ ਜੋੜਨਾ ਕੁੰਦਾ ਉਹ ਥੋੜ੍ਹਾ ਜਿਹਾ ਔਖਾ ਹੈ। ਠੀਕ ਹੈ ਜੀ, ਇੱਦਾਂ ਆਪਾਂ ਵਿੱਚੋਂ ਕੱਪੜਾ ਕੱਢੀ ਜਾਣਾ ਤੇ ਆਪਾਂ ਸੀਨ ਲਗਾਈ ਜਾਣੀ ਆ।
ਤੇ ਜੇ ਹੋਰ ਵੀ ਕੋਈ ਤਰੀਕਾ ਹੈਗਾ ਗੁੰਮ ਸੀਨ ਲਗਾਉਣ ਦਾ, ਪਲੀਜ਼ ਮੈਨੂੰ ਮਤਲਬ ਕਮੈਂਟ 'ਚ ਦੱਸ ਸਕਦੇ ਹੋ ਤੁਸੀਂ, ਦੱਸਿਓ ਜ਼ਰੂਰ, ਸ਼ੇਅਰ ਕਰਿਓ ਮੇਰੇ ਨਾਲ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਲੋੜ ਆ। ਤੇ ਮੇਰਾ ਚੈਨਲ ਤਾਂ ਮੋਨੋਟਾਈਜ਼ ਹੋ ਚੁੱਕਾ ਹੈ, ਤੇ ਉਸ ਤੋਂ ਬਾਅਦ ਮੈਨੂੰ ਸਪੋਰਟ ਦੀ ਲੋੜ ਆ ਤੁਹਾਡੀ। ਤੇ ਪਲੀਜ਼ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਵੀ ਕਰਿਆ ਕਰੋ। ਆਹ ਦੇਖ ਸਕਦੇ ਤੁਸੀਂ, ਆਹ ਗੁੰਮ ਸੀਨਾਂ ਲੱਗ ਗਈਆਂ। ਆਹ ਵਿੱਚ ਵਾਲਾ ਪੱਲਾ, ਜਿਹਨੂੰ ਪੌਂਚੇ ਬੋਲਦੇ ਆ, ਇਹ 'ਚ ਪੌਂਚਾ ਬਣੇਗਾ ਸਾਈਡ ਤੋਂ ਥੱਲਿਓਂ ਨੀਚਿਓਂ, ਤੇ ਬਾਕੀ ਸਾਈਡ ਤੋਂ ਕੁੰਦੇ ਆ। ਤੇ ਗੁੰਮ ਸੀਨ ਲੱਗ ਗਈ। ਹੁਣ ਲਾਸਟ ਰਹਿ ਗਿਆ, ਇਹਨੂੰ ਆਪਾਂ ਕਿੱਦਾਂ ਜੋ ਸੀਨ ਲਗਾਉਣੀ ਆ। ਇੱਦਾਂ ਆਪਾਂ ਚਾਰੇ ਪੀਸ ਇੱਦਾਂ ਫੜ ਲੈਣੇ, ਬਰਾਬਰ ਕਰ ਲੈਣੀ ਸਲਵਾਰ। ਠੀਕ ਹੈ ਜੀ। ਇੱਦਾਂ ਬਰਾਬਰ ਕਰਨ ਤੋਂ ਬਾਅਦ ਆਹ ਦੇਖੋ, ਇੱਦਾਂ ਕਰਕੇ ਤੁਸੀਂ ਬਰਾਬਰ ਕਰ ਲੈਣਾ ਜਾਂ ਤੁਸੀਂ ਪ੍ਰੈਸ ਨਾਲ ਬਰਾਬਰ ਕਰ ਸਕਦੇ ਹੋ। ਆਹ ਦੇਖੋ, ਵੱਧ ਘੱਟ ਕੱਪੜਾ ਤੁਸੀਂ ਇਹ ਕਟਿੰਗ ਕਰ ਲੈਣਾ। ਠੀਕ ਹੈ ਜੀ। ਉਸ ਤੋਂ ਬਾਅਦ ਆਹ ਦੇਖੋ, ਇੱਦਾਂ ਚਾਰੇ ਪੀਸ ਫੜਨੇ ਆ ਤੇ ਆਹ ਦੇਖੋ, ਆਹ ਲਾਈਨਿੰਗ ਦਾ ਕੱਪੜਾ ਆਪਾਂ ਦੂਜੀ ਸਾਈਡ 'ਤੇ ਕਰਾਂਗੇ। ਜਿੱਦਾਂ ਸੇਮ ਪਹਿਲੇ ਕੀਤਾ ਉੱਦਾਂ ਹੀ ਆ ਕਰਾਂਗੇ। ਆਹ ਦੇਖੋ, ਇਹਨੂੰ ਤੁਸੀਂ ਕੁੰਦੇ ਵਾਲਾ ਜਾਂ ਪੱਲੇ ਵਾਲਾ ਕੋਈ ਵੀ ਉੱਧਰਲੀ ਸਾਈਡ 'ਤੇ ਕਰ ਸਕਦੇ ਹੋ। ਤੇ ਇੱਦਾਂ ਆਪਾਂ ਵਿੱਚੋਂ ਕੱਪੜਾ ਕੱਢੀ ਜਾਣਾ ਤੇ ਆਪਾਂ ਸੀਨ ਲਗਾਈ ਜਾਣੀ ਹੈ। ਬਹੁਤ ਹੀ ਸੌਖਾ ਹੈ, ਕੋਈ ਔਖਾ ਕੰਮ ਨਹੀਂ ਹੈਗਾ। ਇੱਕ ਵਾਰ ਤੁਸੀਂ ਆਪਣੇ ਹੱਥ ਨਾਲ ਖੁਦ ਕਰਕੇ ਦੇਖੋਗੇ ਤਾਂ ਤੁਹਾਨੂੰ ਮਤਲਬ ਕਰਨਾ ਆ ਜਾਏਗਾ। ਕਿਸੇ ਦੇ ਹੱਥ, ਮੈਨੂੰ ਤਾਂ ਇਹ ਹੈ ਕਿ ਕਿਸੇ ਦੇ ਹੱਥ ਸਮਝ ਨਹੀਂ ਆਉਂਦੀ, ਮੈਂ ਕੋਈ ਵੀ ਚੀਜ਼ ਟਰਾਈ ਕਰਨੀ ਹੈ, ਮੈਂ ਖੁਦ ਕਰਕੇ ਦੇਖਦੀ ਹਾਂ, ਫਿਰ ਮੈਨੂੰ ਸਮਝ ਆਉਂਦੀ ਹੈ। ਠੀਕ ਹੈ ਜੀ। ਇੱਦਾਂ ਆਪਾਂ ਸਫਾਈ 'ਚ ਸੀਨ ਲਗਾ ਲੈਣੀ ਆ। ਤੇ ਆਹ ਦੇਖ ਸਕਦੇ ਹੋ, ਇੱਦਾਂ ਆਪਾਂ ਇਹਨੂੰ ਸਿੱਧਾ ਕਰ ਲੈਣਾ ਤੇ ਮੇਰੀ ਸਲਵਾਰ ਮਤਲਬ ਖੜ੍ਹੀ ਹੋ ਗਈ ਆ। ਉਹ ਤੋਂ ਬਾਅਦ ਇਹਦੀ ਆਪਾਂ ਚੋਣਾਂ ਪਾਵਾਂਗੇ। ਦੇਖ ਸਕਦੇ ਤਾਂ ਤੁਸੀਂ, ਇਹ ਗੁੰਮ ਸੀਨਾ, ਇਹ ਪੁੱਠੇ ਸਾਈਡ ਤੁਹਾਨੂੰ ਦਿਖਾ ਰਹੀ ਹਾਂ ਸਲਵਾਰ। ਤੇ ਉਹ ਤੋਂ ਬਾਅਦ ਆਪਾਂ ਇਹਦੀਆਂ ਚੋਣਾਂ ਪਾਵਾਂਗੇ। ਸਲਵਾਰ ਮੇਰੀ ਖੜ੍ਹੀ ਹੋ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ, ਅੰਡਰਗਰਾਉਂਡ ਸੀਨਾਂ ਲੱਗੀਆਂ। ਸਭ ਤੋਂ ਪਹਿਲਾਂ ਆਪਾਂ ਬੈਲਟ ਲਵਾਂਗੇ ਤੇ ਬੈਲਟ ਨੂੰ ਆਪਾਂ ਮਿਣ ਲਵਾਂਗੇ ਕਿੰਨੀ ਹੈ ਸਾਡੀ ਬੈਲਟ ਤਿਆਰ ਹੋ ਕੇ। ਮੇਰੀ ਬੈਲਟ ਹੈ ਤਿਆਰ ਹੋ ਕੇ 22 ਇੰਚ। ਠੀਕ ਹੈ ਜੀ। ਇੱਦਾਂ ਤੁਸੀਂ ਬੈਲਟ ਜ਼ਰੂਰ ਮਿਣ ਲੈਣੀ ਹੈ ਕਿ ਤੁਹਾਡੀ ਤਿਆਰ, ਕਿਉਂਕਿ ਜਦੋਂ ਆਪਾਂ ਤਿਆਰ ਕਰਦੇ ਬੈਲਟ ਤਾਂ ਕੱਪੜਾ ਵੱਧ ਘੱਟ ਜਾ ਸਕਦਾ। ਤੇ ਇੱਦਾਂ ਬੈਲਟ 22 ਇੰਚ ਹੈ। ਤੇ ਉਹ ਤੋਂ ਬਾਅਦ ਆਪਾਂ ਕੀ ਕਰਨਾ, ਆਹ ਦੇਖ ਸਕਦੇ ਤੁਸੀਂ, ਆਸਣ ਵਾਲੀ ਸਾਈਡ 'ਤੇ ਪਹਿਲਾਂ ਆਪਾਂ ਦੋ ਬੈਕ ਸਾਈਡ ਦੋ ਚੋਣਾਂ ਪਾ ਲਾਂਗੇ।
ਠੀਕ ਹੈ ਜੀ, ਇੱਥੇ ਆਪਾਂ ਆਸਣ ਵਾਲੀ ਸਾਈਡ ਤੇ ਬੈਕ ਸਾਈਡ ਦੋ ਸਿੱਧੇ ਸਾਈਡ ਤੇ ਚੋਣਾਂ ਪਾਣੀਆਂ। ਇਹ ਮੇਰਾ ਸਿੱਧਾ ਸਾਈਡ ਆ ਕੱਪੜਾ। ਆਹ ਦੇਖੋ, ਇੱਦਾਂ ਕਰਕੇ ਇੱਕ ਇੱਦਾਂ ਚੋਣ ਤੇ ਦੂਜੀ ਦਾ ਇੱਕ ਦੂਜੇ ਦੇ ਬਰਾਬਰ ਮੂੰਹ ਹੋਣੇ ਚਾਹੀਦੇ ਇੱਕੋ ਸਾਈਡ ਤੇ। ਠੀਕ ਹੈ ਜੀ, ਚੋਣਾਂ ਦੇ ਇੱਦਾਂ ਆਪਾਂ ਦੋ ਚੋਣਾਂ ਪਾ ਲੈਣੀਆਂ। ਇਹ ਚੋਣਾਂ ਪਾਉਣੀਆਂ ਬਹੁਤ ਜ਼ਰੂਰੀ ਹੈ ਤੇ ਜੇ ਆਪਾਂ ਚੋਣਾਂ ਨਹੀਂ ਪਾਉਂਦੇ ਤਾਂ ਸਾਡਾ ਆਸਣ ਇੱਥੋਂ ਫਟ ਸਕਦਾ ਤੇ ਖਿੱਚ ਪਏਗੀ ਸਾਡੇ ਮਤਲਬ ਆਸਣ ਤੇ। ਤੇ ਉਹ ਤੋਂ ਬਾਅਦ ਆਪਾਂ ਕੀ ਕਰਨਾ, ਇੱਦਾਂ ਇਹਨੂੰ ਫੜ ਫੜ ਕੇ ਇਹਨੂੰ ਫੋਲਡ ਕਰ ਲੈਣਾ। ਆਹ ਦੇਖੋ, ਇੱਦਾਂ ਇਹਨੂੰ ਫੋਲਡ ਕਰਨਾ। ਫੋਲਡ ਕਰਨ ਤੋਂ ਬਾਅਦ ਆਪਾਂ ਇਹਨੂੰ ਨਿਸ਼ਾਨੀ ਲਗਾ ਲਾਂਗੇ। ਜਿੰਨਾ ਸਾਡਾ 22 ਇੰਚ ਸਾਡੀ ਬੈਲਟ ਤਿਆਰ ਹੈ, ਆਪਾਂ 11 ਇੰਚ ਇਹਦਾ 22 ਦਾ ਹਾਫ ਕਰ ਦਾਂਗੇ 11 ਇੰਚ। ਆਪਾਂ 11 ਇੰਚ ਦੇ ਨਿਸ਼ਾਨੀ ਲਗਾਵਾਂਗੇ ਕਿਉਂਕਿ ਇਹ ਬੈਕ ਸਾਈਡ ਤਿਆਰ ਹੋਏਗੀ, ਬੈਕ ਸਾਈਡ ਤੇ ਬੈਲਟ ਲੱਗੇਗੀ ਤੇ ਬਾਕੀ ਆਪਾਂ ਫਰੰਟ ਸਾਈਡ ਤੇ ਬਾਕੀ ਪੂਰੇ ਤੇ ਚੋਣਾਂ ਪਾਵਾਂਗੇ। ਇੱਦਾਂ ਇੱਥੇ 11 ਇੰਚ ਨਿਸ਼ਾਨੀ ਲਗਾ ਕੇ, ਠੀਕ ਹੈ ਜੀ, ਇੱਥੇ 11 ਇੰਚ ਦੀ ਨਿਸ਼ਾਨੀ ਲਗਾ ਲੈਣੀ ਆ। ਤੇ ਉਸ ਤੋਂ ਬਾਅਦ ਆਪਾਂ ਇੱਥੇ ਛੋਟੇ ਜਿਹੇ ਕੱਟ ਲਗਾ ਲਾਂਗੇ। ਇੱਦਾਂ ਚਾਰੇ ਪੀਸ ਬਰਾਬਰ ਫੜਨੇ ਆ, ਇਹਨੂੰ ਇੱਦਾਂ ਫੋਲਡ ਕਰਕੇ ਇੱਥੇ ਕੱਟ ਲਗਾ ਲੈਣਾ। ਠੀਕ ਹੈ ਜੀ, ਕੱਟ ਲਗਾਉਣ ਤੋਂ ਬਾਅਦ ਆਪਾਂ ਇੱਥੇ ਚੋਣਾਂ ਪਾਵਾਂਗੇ ਤੇ ਆਪਾਂ ਫਰੰਟ ਸਾਈਡ ਕਰ ਲਾਂਗੇ ਆਸਣ ਦਾ ਤੇ ਸਿੱਧਾ ਸਾਈਡ ਕਰਾਂਗੇ। ਆਪਾਂ ਸਿੱਧੇ ਸਾਈਡ ਤੋਂ ਸ਼ੁਰੂ ਕਰਾਂਗੇ ਆਪਾਂ ਚੋਣਾਂ ਪਾਣੀਆਂ। ਆਹ ਦੇਖ ਸਕਦੇ ਹੋ, ਹਮੇਸ਼ਾ ਜਦੋਂ ਚੋਣਾਂ ਪੈਂਦੀਆਂ ਇੱਕ ਪਾਸੇ ਬਾਹਰੋਂ ਚੋਣਾਂ ਪੈਂਦੀਆਂ, ਕੱਪੜਾ ਬਾਹਰ ਵਾਲੀ ਸਾਈਡ 'ਤੇ ਹੁੰਦਾ ਤੇ ਇੱਕ ਪਾਸੇ ਚੋਣਾਂ, ਦੂਜੇ ਪਾਸੇ ਚੋਣਾਂ ਪਾ ਲਿਆ ਸਾਨੂੰ ਕੱਪੜਾ ਅੰਦਰ ਕਰਨਾ ਪੈਂਦਾ। ਠੀਕ ਹੈ ਜੀ, ਤੇ ਸਭ ਤੋਂ ਪਹਿਲਾਂ ਆਹ ਦੇਖੋ, ਇੱਦਾਂ ਚੋਣਾਂ ਪਾਵਾਂਗੇ ਆਪਾਂ, ਆਸਣ ਤੋਂ ਸਟਾਰਟ ਕਰਾਂਗੇ ਇੱਦਾਂ। ਇਹ ਸਿੱਧੇ ਸਾਈਡ ਆ ਤੇ ਚੋਣਾਂ ਦਾ ਮੂੰਹ ਤੁਹਾਡਾ ਆਸਣ ਵਾਲੇ ਸਾਈਡ 'ਤੇ ਹੋਣਾ ਚਾਹੀਦਾ। ਤੇ ਤੁਹਾਡਾ ਜਿੰਨਾ ਕੱਪੜਾ ਉਹਦੇ ਹਿਸਾਬ ਨਾਲ ਤੁਸੀਂ ਚੋਣਾਂ ਪਾ ਲੈਣੀਆਂ। ਮਤਲਬ ਕੋਸ਼ਿਸ਼ ਕਰਨੀ ਕਿ ਤੁਹਾਡੇ ਜਿੱਥੇ ਤੱਕ ਪੱਲੇ ਪਏ ਹੋਏ ਆ ਉੱਥੇ ਤੱਕ ਤੁਸੀਂ 8 ਇੰਚ 'ਤੇ ਚੋਣਾਂ ਪਾਉਣੀਆਂ। ਤੁਹਾਡੀ ਸਲਵਾਰ ਕਦੀ ਵੀ ਅੱਗੇ ਪਿੱਛੇ ਨਹੀਂ ਜਾਏਗੀ ਤੇ ਸਲਵਾਰ 'ਤੇ ਕਦੀ ਭੁੰਗ ਨਹੀਂ ਪੈਣਗੇ ਤੇ ਸਲਵਾਰ ਕਦੀ ਘੁੰਮੇਗੀ ਨਹੀਂ। ਤੁਸੀਂ ਇੱਦਾਂ ਚੋਣਾਂ ਪਾ ਕੇ ਦੇਖਿਓ ਇੱਕ ਵਾਰੀ। ਤੇ ਹਮੇਸ਼ਾ 8 ਇੰਚ 'ਤੇ ਪਾਉਣ ਤੋਂ ਬਾਅਦ ਆਪਾਂ ਬਾਅਦ 'ਚ ਦੂਜਿਆਂ ਜਿੰਨਾ ਤੁਹਾਡਾ ਕੱਪੜਾ ਬਚਦਾ ਤੁਸੀਂ ਚੋਣਾਂ ਪਾ ਲੈਣੀਆਂ। ਠੀਕ ਹੈ ਜੀ, ਜੇ ਤੁਹਾਡੇ ਕੋਲ ਕੱਪੜਾ ਜ਼ਿਆਦਾ ਹੈ, ਤੁਹਾਡੀ ਫੁੱਲ ਪਟਿਆਲਾ ਹੈ, ਤੁਸੀਂ ਚੋਣ ਦੇ ਉੱਪਰ ਚੋਣ ਪਾਉਣੀ ਹੈ। ਮੈਂ ਥੋੜ੍ਹਾ ਗੈਪ ਪਾ ਰਹੀ ਹਾਂ 1-1 ਇੰਚ ਦਾ, ਕਿਉਂਕਿ ਮੇਰੀ ਸਲਵਾਰ ਇੰਨੀ ਜ਼ਿਆਦਾ ਨਹੀਂ ਹੈਗੀ ਹੈਵੀ।
ਠੀਕ ਹੈ ਜੀ, ਜਿਹੜਾ ਆਪਾਂ ਪੱਲਾ ਉਹਦਾ ਆਪਾਂ ਸੈਂਟਰ ਕਰ ਲੈਣਾ। ਜਿਹੜੀ ਤਰੀਜ ਵਾਲੀ ਸੀਨ ਹੈ ਉੱਤੇ ਆਪਾਂ ਇੱਕ ਚੋਣ ਪਾਵਾਂਗੇ, ਤਾਂ ਹੀ ਸਾਡੀ ਤਰੀਜ ਬਣੇਗੀ। ਹਮੇਸ਼ਾ ਉਹ ਇੱਦਾਂ ਕਰਨਾ, ਉੱਥੇ ਤੁਸੀਂ ਕੱਟ ਲਗਾ ਲੈਣਾ ਜਾਂ ਚੌਕ ਨਾਲ ਨਿਸ਼ਾਨੀ ਲਾ ਲੈਣੀ। ਠੀਕ ਹੈ ਜੀ, ਪੱਲੇ ਵਾਲਾ ਸਾਈਡ ਤੁਸੀਂ ਸੈਂਟਰ ਕਰਕੇ ਇੱਥੇ ਨਿਸ਼ਾਨੀ ਲਗਾ ਲੈਣੀ ਹੈ ਤੇ ਤੁਸੀਂ ਕੱਟ ਲਗਾ ਕੇ ਇੱਥੇ ਤੁਸੀਂ ਸੀਨ ਵੀ ਲਗਾ ਸਕਦੇ ਹੋ। ਠੀਕ ਹੈ, ਮੈਂ ਕੱਟ ਲਗਾਇਆ ਤੇ ਚੌਕ ਨਾਲ ਨਿਸ਼ਾਨੀ ਵੀ ਲਗਾਈ ਹੈ, ਤੇ ਤੁਸੀਂ ਸੀਨ ਵੀ ਲਗਾ ਸਕਦੇ ਹੋ। ਤੇ ਇੱਥੇ ਆਪਾਂ ਚੋਣ ਪਾਣੀ ਹੈ ਤਰੀਜ ਵਾਲੀ, ਤੇ ਇੱਦਾਂ ਸਾਡੀ ਸਲਵਾਰ ਦੀ ਜਿਹੜੀ ਫਰੰਟ ਤਰੀਜ ਆ ਉਹ ਬਣ ਜਾਂਦੀ ਹੈ। ਤੇ ਇਹ ਤੁਸੀਂ ਜ਼ਰੂਰ ਪਾਣੀ ਹੈ ਚੋਣ, ਇਹ ਥੋੜ੍ਹੀ ਮੋਟੀ ਪਾ ਸਕਦੇ ਹੋ ਤੁਸੀਂ ਚੋਣ। ਠੀਕ ਹੈ ਜੀ। ਤੇ ਇੱਦਾਂ ਆਪਾਂ ਸਫਾਈ 'ਚ ਇੱਕੋ ਜਿਹੀਆਂ ਚੋਣਾਂ ਪਾਉਣੀਆਂ, ਤੇ ਚੋਣਾਂ ਤੁਹਾਡੀਆਂ ਮੋਟੀਆਂ ਛੋਟੀਆਂ ਨਹੀਂ ਹੋਣੀਆਂ ਚਾਹੀਦੀਆਂ, ਇੱਕੋ ਜਿਹੀਆਂ ਹੋਣੀਆਂ ਚਾਹੀਦੀਆਂ ਬਰਾਬਰ, ਤਾਂ ਹੀ ਸਲਵਾਰ ਸੋਹਣੀ ਲੱਗਦੀ ਹੈ। ਆਹ ਦੇਖ ਸਕਦੇ ਹੋ ਤੁਸੀਂ, ਇੱਥੋਂ ਤੁਸੀਂ 8 ਇੰਚ ਦੀਆਂ ਪਾਉਣੀਆਂ। ਆਹ ਦੇਖੋ, ਮੇਰੀ 8 ਇੰਚ ਦੀਆਂ ਚੋਣ ਆ। ਤੁਸੀਂ ਪੱਲੇ ਤੱਕ ਕੋਸ਼ਿਸ਼ ਕਰਨੀ ਕਿ 8 ਇੰਚ ਦੀਆਂ ਚੋਣਾਂ ਪਾਇਓ, ਤੇ ਇੱਦਾਂ ਸਲਵਾਰ ਤੁਹਾਡੀ ਕਦੀ ਵੀ ਘੁੰਮੇਗੀ ਨਹੀਂ, ਤੁਹਾਡੀ ਸਲਵਾਰ ਇੱਕਦਮ ਵਧੀਆ ਸਟੇ ਰਹੇਗੀ ਉੱਥੇ ਹੀ ਪੌਂਚੇ ਵਾਲੇ ਸਾਈਡ 'ਤੇ ਸਿੱਧੀ। ਤੇ ਉਹ ਤੋਂ ਬਾਅਦ ਆਪਾਂ 8 ਇੰਚ ਹੋ ਗਿਆ, 3 ਇੰਚ ਰਹਿ ਗਿਆ, ਤਾਂ ਆਪਾਂ 11 ਇੰਚ 'ਤੇ ਚੋਣਾਂ ਪੂਰੀਆਂ ਕਰਨੀਆਂ। ਤਾਂ ਆਪਾਂ 3 ਇੰਚ ਦੇ ਹੋਰ ਚੋਣਾਂ ਪਾ ਲੈਣੀਆਂ। ਤੇ ਆਹ ਦੇਖ ਸਕਦੇ ਹੋ ਤੁਸੀਂ, ਮੇਰੀ ਚੋਣਾਂ ਇੱਕਦਮ ਬਰਾਬਰ ਹੈ। ਤੇ ਆਹ ਦੇਖੋ, ਜਿੱਥੇ ਤੱਕ ਕੱਟ ਲਗਾਇਆ ਇੱਥੇ ਤੱਕ 11 ਇੰਚ ਹੋਣਾ ਚਾਹੀਦਾ। ਇੱਕ ਵਾਰੀ ਮੈਂ ਫੇਰ ਦੇਖ ਰਹੀ ਹਾਂ। ਆਹ ਦੇਖੋ, 9 ਇੰਚ ਹੋਇਆ ਤੇ ਆਹ ਦੇਖੋ 10 ਇੰਚ, ਇੱਕ ਚੋਣ ਹੋਰ ਪੈਣੀ ਹੈ, 11 ਇੰਚ ਦੇ ਬਰਾਬਰ ਹੋ ਜਾਣੀ ਆ। ਆਹ ਦੇਖਿਓ, ਆਹ 10 ਇੰਚ ਤੇ 11 ਇੰਚ ਇੱਥੇ ਆ ਰਿਹਾ, ਇੱਕ ਚੋਣ ਪੈਣੀ ਹੈ, ਥੋੜ੍ਹੀ ਛੋਟੀ ਜਿਹੀ ਪਏਗੀ। ਤੇ ਮੇਰੇ 11 ਇੰਚ ਦੇ ਚੋਣਾਂ ਪੈ ਗਈਆਂ, ਦੇਖ ਸਕਦੇ ਤੁਸੀਂ, ਪੂਰਾ 11 ਇੰਚ ਦੇ ਬਰਾਬਰ ਆ। ਤੇ ਆਪਾਂ ਇੱਥੇ ਪੂਰੀ ਰਾਊਂਡ ਸਾਈਡ ਸੀਨ ਲਗਾ ਲੈਣੀ ਹੈ। ਤੁਸੀਂ ਜੇ ਬਿਗਨਰ ਹੋ, ਸਿਲਾਈ ਸਿੱਖ ਰਹੇ ਹੋ ਨਵੀਂ, ਤੇ ਤੁਸੀਂ ਇੱਥੇ ਪਹਿਲਾਂ ਹੀ ਤੁਸੀਂ ਸਾਰੇ ਮਤਲਬ ਪੂਰੇ ਸਲਵਾਰ 'ਤੇ ਸੀਨ ਲਗਾ ਲੈਣੀ, ਅਟੈਚ ਕਰ ਲੈਣਾ ਲਾਈਨਿੰਗ ਦਾ ਕੱਪੜਾ। ਠੀਕ ਹੈ ਜੀ। ਤੇ ਉਹ ਤੋਂ ਬਾਅਦ ਆਪਾਂ ਦੂਜੀ ਸਾਈਡ 'ਤੇ ਵੀ ਇੱਦਾਂ ਚੋਣਾਂ ਪਾ ਲਾਂਗੇ ਬਰਾਬਰ ਕਰਕੇ, ਸੇਮ ਹੀ ਜਿੱਦਾਂ ਉੱਧਰ ਪਾਈਆਂ ਇੱਧਰ ਵੀ ਆਪਾਂ ਪਾ ਲਾਂਗੇ, ਕਿਉਂਕਿ ਵੀਡੀਓ ਬਹੁਤ ਲੰਬੀ ਹੋ ਰਹੀ ਹੈ ਤੇ ਤਾਂ ਕਰਕੇ ਮੈਨੂੰ ਥੋੜ੍ਹਾ ਭਜਾਉਣਾ ਪਿਆ, ਤੇਜ਼ ਕਰਨੀ ਪਈ ਵੀਡੀਓ। ਤੇ ਸੇਮ ਹੀ ਉੱਦਾਂ ਜਿੱਦਾਂ ਆਪਾਂ ਉੱਧਰ ਦੂਜੀ ਸਾਈਡ 'ਤੇ ਪਾਈਆਂ ਤੇ ਇੱਧਰ ਵੀ ਆਪਾਂ ਸੇਮ ਹੀ ਪਾਉਣੀ, ਇੱਕੋ ਜਿਹੀਆਂ ਬਰਾਬਰ ਚੋਣਾਂ।
ਤੇ ਸੇਮ ਹੀ ਇੱਦਾਂ ਆਪਾਂ ਤਰੀਜ ਦੀ ਵੀ ਚੋਣ ਪਾਣੀ ਹੈ। ਠੀਕ ਹੈ ਜੀ, ਆਹ ਦੇਖੋ, ਮੇਰੇ ਦੋਨੋਂ ਸਾਈਡਾਂ ਚੋਣਾਂ ਪੈ ਗਈਆਂ, ਦੇਖ ਸਕਦੇ। ਤੁਹਾਨੂੰ ਮੈਂ ਸਿੱਧੀ ਕਰਕੇ ਸਲਵਾਰ ਦੱਸਦੀ ਹਾਂ। ਠੀਕ ਹੈ ਜੀ, ਚੋਣਾਂ ਪਾਉਣ ਤੋਂ ਬਾਅਦ ਆਪਾਂ ਬੈਲਟ ਲਗਾ ਲੈਣੀ ਆ। ਆਹ ਦੇਖ ਸਕਦੇ ਤੁਸੀਂ, ਕਿੰਨੀਆਂ ਪਿਆਰੀਆਂ ਚੋਣਾਂ, ਇੱਕੋ ਜਿਹੀਆਂ ਚੋਣਾਂ ਪਈਆਂ ਬਰਾਬਰ। ਜੇ ਤੁਸੀਂ ਇੱਦਾਂ ਚੋਣਾਂ ਪਾਓਗੇ ਬਹੁਤ ਹੀ ਅਰਾਮ ਨਾਲ, ਧਿਆਨ ਨਾਲ, ਤੇ ਤੁਹਾਡੀਆਂ ਚੋਣਾਂ ਸਲਵਾਰ ਦੀਆਂ ਬਿਲਕੁਲ ਬਰਾਬਰ ਪੈਣਗੀਆਂ। ਠੀਕ ਹੈ ਜੀ, ਮਿਣਤੀ ਕਰਕੇ ਤੁਸੀਂ ਚੋਣਾਂ ਪਾ ਸਕਦੇ ਹੋ। ਦੇਖ ਸਕਦੇ ਹੋ, 22 ਇੰਚ ਪੂਰਾ ਮੇਰਾ। ਤੇ ਉਸ ਤੋਂ ਬਾਅਦ ਆਪਾਂ ਇਹਦੀ ਬੈਲਟ ਅਟੈਚ ਕਰ ਲੈਣੀ ਹੈ। ਸਲਵਾਰ ਨੂੰ ਸਿੱਧਾ ਕਰ ਲੈਣਾ ਤੇ ਬੈਲਟ ਨੂੰ ਆਪਾਂ ਪੁੱਠਾ ਰੱਖਾਂਗੇ। ਆਹ ਦੇਖ ਸਕਦੇ ਹੋ, ਇੱਦਾਂ ਬੈਲਟ ਨੂੰ ਪੁੱਠੀ ਕਰ ਲੈਣਾ ਤੇ ਇੱਦਾਂ ਆਪਾਂ ਫਰੰਟ ਸਾਈਡ ਤੋਂ ਸ਼ੁਰੂ ਕਰਾਂਗੇ ਇੱਦਾਂ ਕਰਕੇ। ਤੇ ਇੱਦਾਂ ਆਪਾਂ ਸਾਰੇ ਰਾਊਂਡ ਸਾਈਡ ਸੀਨ ਲਗਾ ਦਾਂਗੇ, ਬੈਲਟ ਅਟੈਚ ਕਰ ਦਾਂਗੇ। ਇਹਦੇ ਨਾਲ ਬਹੁਤ ਹੀ ਧਿਆਨ ਨਾਲ ਕਰਨੀ ਹੈ ਤੁਸੀਂ। ਤੁਸੀਂ ਪਹਿਲਾਂ ਮਿਣਤੀ ਵੀ ਕਰ ਸਕਦੇ ਹੋ ਤੁਹਾਡੀ, ਤੁਸੀਂ ਪਿੰਨਾਂ ਲਗਾ ਸਕਦੇ ਹੋ। ਤੇ ਮੇਰੀ ਬਰਾਬਰ ਹੈ, ਮਤਲਬ ਮੈਂ ਮਿਣ ਕੇ ਦੇਖ ਲਿਆ, ਕੱਪੜਾ ਮੇਰਾ ਪੂਰਾ ਇੱਕਦਮ ਬਰਾਬਰ ਆ। ਤੇ ਇੱਦਾਂ ਆਪਾਂ ਰਾਊਂਡ ਸਾਈਡ ਸੀਨ ਲਗਾ ਦਾਂਗੇ, ਬੈਲਟ ਅਟੈਚ ਕਰ ਦਾਂਗੇ। ਬੈਲਟ ਅਟੈਚ ਕਰਨ ਤੋਂ ਬਾਅਦ ਤੁਸੀਂ ਉੱਪਰ ਸੀਨ ਲਗਾ ਲੈਣੀ ਹੈ ਤੇ ਪੌਂਚੇ ਬਣਾ ਲੈਣੇ ਆ। ਤੇ ਪੌਂਚੇ ਮੈਂ ਤੁਹਾਨੂੰ ਅਲੱਗ ਵੀਡੀਓ 'ਚ ਦੱਸਾਂਗੀ ਕਿੱਦਾਂ ਮੈਂ ਪੌਂਚੇ ਬਣਾਉਂਦੀ, ਕਿੱਦਾਂ ਤਿਆਰ ਕਰਦੀ ਹਾਂ। ਤੇ ਵੀਡੀਓ ਬਹੁਤ ਲੰਬੀ ਹੋ ਰਹੀ ਹੈ, ਦੇਖ ਸਕਦੇ ਹੋ। ਤੇ ਆਹ ਦੇਖ ਸਕਦੇ ਹੋ, ਮੇਰੀ ਸਲਵਾਰ ਤਿਆਰ ਆ, ਮੈਂ ਪੌਂਚੇ ਬਣਾ ਲਏ ਆ। ਤਾਂ ਤੁਹਾਨੂੰ ਫੁੱਲ ਫਾਈਨਲ ਲੁੱਕ ਦਿਖਾਉਂਦੀ ਹਾਂ। ਆਹ ਦੇਖੋ, ਪੌਂਚੇ ਬਣਾ ਲਏ ਮੈਂ, ਸਲਵਾਰ ਮੇਰੀ ਤਿਆਰ ਆ ਤੇ ਬਹੁਤ ਹੀ ਵਧੀਆ ਸਲਵਾਰ ਬਣੀ। ਤੁਸੀਂ ਦੱਸਿਓ ਕਮੈਂਟ ਤੁਹਾਨੂੰ ਕਿੱਦਾਂ ਲੱਗੀ ਸਲਵਾਰ, ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਆਹ ਦੇਖਿਓ, ਵਿੱਚੋਂ ਗੁੰਮ ਸਾਈਡ ਹੈ, ਸਿਰਫ ਉੱਪਰ ਵਾਲੀ ਸਾਈਡ ਤੇ ਹੀ ਆਪਾਂ ਜਿੱਥੇ ਬੈਲਟ ਅਟੈਚ ਕੀਤੀ ਆ, ਤੁਹਾਨੂੰ ਉੱਥੋਂ ਇੰਟਰਲੋਕ ਕਰਨ ਦੀ ਲੋੜ ਹੈ, ਬਾਕੀ ਕਿਤੇ ਇੰਟਰਲੋਕ ਕਰਨ ਦੀ ਲੋੜ ਨਹੀਂ ਹੈਗੀ ਲਾਈਨਿੰਗ ਵਾਲੀ ਸਲਵਾਰ ਤੇ। ਠੀਕ ਹੈ ਜੀ, ਆਹ ਤੱਕ ਮੈਂ ਉਲਟੀ ਕਰਕੇ ਤੁਹਾਨੂੰ ਦਿਖਾ ਰਹੀ ਹਾਂ ਗੁੰਮ ਸੀਨਾ, ਤੇ ਉੱਪਰ ਮੈਂ ਇਹਨੂੰ ਇੰਟਰਲੋਕ ਕਰ ਦਿੱਤਾ, ਦੇਖ ਸਕਦੇ ਤੁਸੀਂ ਸਲਵਾਰ ਤੇ। ਤੇ ਬਾਕੀ ਹੋਰ ਤੁਹਾਨੂੰ ਕਿਤੇ ਇੰਟਰਲੋਕ ਕਰਨ ਦੀ ਲੋੜ ਨਹੀਂ ਹੈ। ਤੇ ਕਿੰਨੀ ਵਧੀਆ ਲੱਗ ਰਹੀ ਆ ਸਲਵਾਰ ਉਲਟੀ ਵੀ। ਤੁਸੀਂ ਵੀ, ਉਮੀਦ ਹੈ ਤੁਹਾਨੂੰ ਸਮਝ ਆ ਚੁੱਕੀ ਹੋਏਗੀ। ਤੇ ਇੱਕ ਕਮੈਂਟ ਕਰ ਦੇਣਾ ਪਲੀਜ਼, ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਵੀਡੀਓ ਬਣਾਉਣ 'ਚ ਬਹੁਤ ਟਾਈਮ ਲੱਗਦਾ। ਆ ਫੁੱਲ ਸੂਟ ਦੀ ਲੁਕਿੰਗ ਫਾਈਨਲ, ਠੀਕ ਹੈ ਜੀ। ਮੈਂ ਸ਼ਰਟ ਦੀ ਵੀ ਵੀਡੀਓ ਪਾ ਚੁੱਕੀ ਹਾਂ, ਇਹਦੀ ਕਟਿੰਗ, ਸਟਿਚਿੰਗ ਸਭ ਕੁਝ ਮੈਂ ਪਾਇਆ ਹੋਇਆ। ਤੁਸੀਂ ਜੇ ਨਹੀਂ ਦੇਖੀ ਤੇ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਤੇ thank you for watching, ਮਿਲਦੇ ਹਾਂ ਅਗਲੀ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ ਸਾਰਿਆਂ ਨੂੰ।